ਅ, ਸਭ ਤੋਂ ਪਹਿਲਾਂ ਗੁਰੂ ਘਰ ਖੜੇ ਆ, ਫਤਿਹ ਦੀ ਸਾਂਝ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੀ Roundglass foundation ਸੰਸਥਾ ਦਾ ਜਿਹੜਾ ਸਫ਼ਰ ਸੀਗਾ, ਇਹ Firozpur ਜ਼ਿਲ੍ਹੇ 'ਚ ਅਸੀਂ ਪਹੁੰਚੇ ਹੋਏ ਹਾਂ। ਇੱਥੇ ਅ, ਬਹੁਤ ਹੀ ਪਵਿੱਤਰ Gurudwara Shri Jamni Sahib ਮੌਜੂਦ ਆ, Firozpur ਜ਼ਿਲ੍ਹੇ ਦੇ ਬਿਲਕੁਲ ਨਾਲ ਆ, ਵਜੀਦਪੁਰ ਪਿੰਡ ਆ, ਉੱਥੇ ਅਸੀਂ ਪਹੁੰਚੇ ਹੋਏ ਹਾਂ। ਇੱਥੇ ਜੰਡ ਦਾ ਅ, ਜ਼ਿਕਰ ਆ ਰਿਹਾ, ਇਸ ਕਰਕੇ ਅਸੀਂ ਜਿਹੜੇ ਰੁੱਖਾਂ ਦਾ ਸਫ਼ਰ ਅਸੀਂ ਕਵਰ ਕੀਤਾ ਲਗਾਤਾਰ Punjab ਦੇ ਵਿੱਚ। ਪਹਿਲਾਂ ਅਸੀਂ ਦਸਵੇਂ ਪਾਤਸ਼ਾਹ ਦਾ Marg ਜਿਹੜਾ ਭਾਸ਼ਾ ਵਿਭਾਗ ਨੇ ਪਬਲਿਸ਼ ਕੀਤਾ ਸੀਗਾ ਨਕਸ਼ਾ, ਉਸ ਨੂੰ ਅਸੀਂ ਤਖਤ ਸ੍ਰੀ ਕੇਸ਼ਗੜ੍ਹ ਸਾਹਿਬ ਤੋਂ ਚੱਲਦੇ ਹੋਏ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਕਵਰ ਕੀਤਾ ਸੀ। ਉਸ ਤੋਂ ਬਾਅਦ ਜਿਹੜੇ ਗੁਰੂ ਘਰ ਸਾਡੇ ਹੋਰ ਦਸਵੇਂ ਪਾਤਸ਼ਾਹ ਜਿੱਥੇ ਵੀ ਚਰਨ ਪਾਏ ਆਪਣੇ, ਉੱਥੋਂ ਅਸੀਂ ਕਵਰ ਕਰਦੇ ਆਉਂਦੇ ਹਾਂ। ਇਹ ਜਿਹੜੀ ਧਰਤੀ ਹੈਗੀ ਆ, ਦਸਵੇਂ ਪਾਤਸ਼ਾਹ ਨੇ ਆਪਣੇ ਚਰਨ ਪਾਏ ਹੋਏ ਆ ਇਸ ਗੁਰੂ ਘਰ ਦੇ ਵਿੱਚ, ਤਾਂ ਜੰਡ ਦੇ ਥੱਲੇ ਇਹਦਾ ਇਤਿਹਾਸ ਜ਼ਿਕਰ ਆਉਂਦਾ ਹੈਗਾ। ਸਾਡੇ ਵਿਚਕਾਰ ਗੁਰਭਜਨ ਸਿੰਘ ਜੀ ਹੈੱਡ ਗ੍ਰੰਥੀ ਮੌਜੂਦ ਆ ਇਸ ਗੁਰੂ ਘਰ ਦੇ, ਉਹਨਾਂ ਨੂੰ ਅਸੀਂ ਕਹਾਂਗੇ ਵੀ ਇਸ ਗੁਰੂ ਘਰ ਸਾਨੂੰ ਇਤਿਹਾਸ ਸਾਂਝਾ ਕਰਨ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜਦੋਂ ਮੁਕਤਸਰ ਸਾਹਿਬ ਦੀ ਜੰਗ ਹੋਈ ਤੇ ਉਸ ਤੋਂ ਬਾਅਦ ਸਤਿਗੁਰੂ ਜੀ ਇਹਨਾਂ ਸਥਾਨਾਂ ਤੇ ਆਏ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕੀ ਦੇਖਦੇ ਹਨ ਕਿ ਇੱਕ ਜਿਹੜਾ ਤਿੱਤਰ ਹੈ ਉਹ ਰੁੱਖ ਤੇ ਬੈਠਾ ਹੈ। ਸਤਿਗੁਰੂ ਜੀ ਇਹਨਾਂ ਨੂੰ ਤਿੱਤਰ ਵੱਲ ਦੇਖ ਕੇ ਆਪਣਾ ਬਾਜ ਛੱਡਿਆ ਤੇ ਉਹ ਬਾਜ ਜਿਹੜਾ ਸੀ ਤਿੱਤਰ ਨੂੰ ਨੋਚ ਨੋਚ ਕੇ ਖਾਣ ਲੱਗਾ। ਸਤਿਗੁਰੂ ਜੀ ਇਹ ਦੇਖ ਕੇ ਬਹੁਤ ਖੁਸ਼ ਹੋ ਰਹੇ ਸਨ ਤੇ ਕਾਫੀ ਸੰਗਤਾਂ ਜਿਹੜੀਆਂ ਕੋਲ ਬੈਠੀਆਂ ਸਨ ਸਤਿਗੁਰੂ ਜੀ ਦੇ ਇਸ ਤਰ੍ਹਾਂ ਵੇਖ ਕੇ ਸਤਿਗੁਰੂ ਜੀ ਨੂੰ ਤੇ ਬੜੀਆਂ ਹੈਰਾਨ ਹੋ ਰਹੀਆਂ ਸਨ ਕਿ ਇੱਕ ਬਾਜ ਜਿਹੜਾ ਇਹ ਤਿੱਤਰ ਨੂੰ ਨੋਚ ਨੋਚ ਕੇ ਖਾ ਰਿਹਾ ਹੈ। ਜਦੋਂ ਬਾਜ ਨੇ ਤਿੱਤਰ ਨੂੰ ਨੋਚ ਨੋਚ ਕੇ ਖਾ ਲਿਆ ਤੇ ਸੰਗਤ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਇਹ ਕਿਹੜਾ ਕੌਤਕ ਹੈ ਕਿ ਇੱਕ ਤਿੱਤਰ ਨੂੰ ਬਾਜ ਨੋਚ ਨੋਚ ਕੇ ਖਾ ਗਿਆ ਤੇ ਆਪ ਹੱਸ ਰਹੇ। ਤੇ ਸਤਿਗੁਰੂ ਜੀ ਨੇ ਸੰਗਤ ਨੂੰ ਕਿਹਾ ਕਿ ਸੰਗਤ ਜੀ, ਇਹ ਪੂਰਬਲੇ ਜਨਮ ਦੀ ਕਹਾਣੀ ਹੈ ਕਿ ਸੰਗ ਇਹ ਤਿੱਤਰ ਜਿਹੜਾ ਸੀ ਇਹ ਪਿਛਲੇ ਜਨਮ ਵਿੱਚ ਜੱਟ ਸੀ, ਜਿਹੜਾ ਬਾਜ ਹੈ ਉਹ ਬਾਣੀਆ ਸੀ। ਇੱਕ ਬਾਣੀਏ ਤੋਂ ਜੱਟ ਨੇ ਕਰਜ਼ ਲਿਆ, ਜਾਮਨ ਸਾਨੂੰ ਕਰ ਲਿਆ, ਪਰ ਆਪਣੇ ਬਚਨਾਂ ਤੇ ਇਹ ਜੱਟ ਪੂਰਾ ਨਹੀਂ ਉਤਰਿਆ ਤੇ ਆਪਣਾ ਕਰਜ਼ ਜਿਹੜਾ ਉਹ ਵਾਪਸ ਨਹੀਂ ਕੀਤਾ। ਇਸ ਕਰਕੇ ਸਤਿਗੁਰੂ ਜੀ ਬਾਣੀ ਦੇ ਵਿੱਚ ਵੀ ਲਿਖਦੇ ਹਨ, ਭਗਤ ਕਬੀਰ ਜੀ ਦਾ ਸ਼ਬਦ ਹੈ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਕਿ ਇਹ ਨਬੇੜਾ ਜਿਹੜਾ ਕਰਜ਼ ਦਾ ਹੈ ਕਿਸੇ ਦਾ ਲਿਆ ਦਿੱਤਾ ਵਾਪਸ ਨਹੀਂ ਕਰਨਾ। ਇਸ ਦਾ ਨਬੇੜਾ ਸਤਿਗੁਰੂ ਜੀ ਕਹਿੰਦੇ ਹਨ ਬਾਣੀ ਵਿੱਚ ਕਿ ਆਪਣੀ ਜਿੰਦ ਦੇ ਕੇ, ਜਾਨ ਦੇ ਕੇ ਇਹ ਕਰਜ਼ ਚੁਕਾਉਣਾ ਪੈਂਦਾ ਹੈ। ਤੇ ਜਦੋਂ ਸਤਿਗੁਰੂ ਜੀਆਂ ਨੇ ਸੰਗਤ ਨੂੰ ਇਹ ਸਾਰਾ ਇਤਿਹਾਸ ਸਰਵਣ ਕਰਵਾਇਆ, ਦੱਸਿਆ, ਤੇ ਸੰਗਤ ਫਿਰ ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਕਹਿਣ ਲੱਗੀ। ਇਹਨਾਂ ਸਥਾਨਾਂ ਤੇ ਸਤਿਗੁਰੂ ਜੀ ਫਿਰ ਆਏ ਹਨ। ਇੱਥੇ ਇੱਕ ਜੰਡ ਦਾ ਰੁੱਖ ਹੈ ਜਿੱਥੇ ਸਤਿਗੁਰੂ ਜੀਆਂ ਨੇ ਆਪਣਾ ਘੋੜਾ ਬੰਨ੍ਹਿਆ। ਇੱਥੇ ਇੱਕ ਪਾਵਨ ਪਵਿੱਤਰ ਸਰੋਵਰ ਹੈ।
ਜਿਸ ਸਰੋਵਰ ਤੇ ਪੌੜ ਮਾਰ ਕੇ ਘੋੜੇ ਨੇ ਜਲ ਕੱਢਿਆ ਤੇ ਇੱਥੇ ਪਾਵਨ ਪਵਿੱਤਰ ਸਰੋਵਰ ਹੈ। ਇਸੇ ਕਰਕੇ ਇਸ Gurudwara ਸਾਹਿਬ ਦਾ ਨਾਮ Gurudwara ਗੁਰੂ ਸਰ ਸ੍ਰੀ Jamni sahib ਬਜੀਦਪੁਰ ਪਿੰਡ ਦਾ ਨਾਮ, ਇਸ ਕਰਕੇ ਇਸ Gurudwara ਸਾਹਿਬ ਨੂੰ Gurudwara Jamni sahib ਬਜੀਦਪੁਰ ਕਿਹਾ ਜਾਂਦਾ ਹੈ। ਇੱਥੇ ਅਨੇਕਾਂ ਹੀ ਸੰਗਤਾਂ ਆ ਕਰਕੇ ਨਮਸਕਾਰਾਂ ਕਰਦੀਆਂ ਹਨ, ਇਸ਼ਨਾਨ ਕਰਕੇ, ਬਾਣੀ ਪੜ੍ਹ ਕੇ ਇੱਥੇ ਲਾਹੇ ਪ੍ਰਾਪਤ ਕਰਦੀਆਂ ਹਨ। ਇਹਨਾਂ ਸਥਾਨਾਂ ਤੇ ਹਰ ਐਤਵਾਰ ਸੰਗਤ ਬੜੀ ਭਾਰੀ ਗਿਣਤੀ ਦੇ ਵਿੱਚ ਨਤਮਸਤਕ ਹੁੰਦੀ ਹੈ ਤੇ ਮੱਸਿਆ ਦਾ ਦਿਹਾੜਾ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਮਨਾਇਆ ਜਾਂਦਾ ਹੈ। ਸੋ ਇਹ ਸਥਾਨ Gurudwara ਗੁਰੂਸਰ ਸ੍ਰੀ Jamni sahib Firozpur ਤੋਂ ਅੱਠ ਕੁ ਕਿਲੋਮੀਟਰ ਦੀ ਦੂਰੀ ਤੇ ਮੋਗਾ ਰੋਡ ਤੇ ਸਥਿਤ ਹੈ। ਜਦੋਂ ਵੀ ਸੰਗਤ ਆਪ ਜੀ ਇੱਧਰਲੇ ਪਾਸੇ ਆਓ ਤੇ ਸਤਿਗੁਰੂ ਜੀਆਂ ਦੇ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨ ਜ਼ਰੂਰ ਕਰਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਦੱਸਣਾ ਚਾਹਾਂਗੇ ਕੁਝ ਗੱਲਾਂ ਜੰਡ ਬਾਰੇ, ਜਿਵੇਂ ਅਸੀਂ Punjab ਇੱਕ ਇਹੋ ਜਿਹਾ ਸੂਬਾ ਹੈਗਾ ਜਿਹੜੇ ਸਾਡੇ ਬਹੁਤ ਸਾਰੇ ਗੁਰੂ ਘਰ ਹੈਗਾ ਜੰਡ ਦੇ ਰੁੱਖ ਪਿੱਛੇ ਬਣੇ ਹੋਏ ਆ, ਉਹ ਤੁਸੀਂ ਦਰਸ਼ਨ ਕਰ ਸਕਦੇ ਜਿਹੜੇ ਬਹੁਤ ਸਾਰੀਆਂ ਸਾਡਾ ਜਿਹੜਾ ਵੀਡੀਓ ਹੈਗੇ ਇਸ ਚੈਨਲ 'ਤੇ ਪਈਆਂ ਹੈਗੀਆਂ, ਦੇਖ ਸਕਦੇ ਹੋ। ਬਾਕੀ ਦੱਸਣਾ ਚਾਹਾਂਗੇ ਜਿੱਥੇ ਵੀ ਕਿਤੇ ਜੰਡ ਸਾਡੇ Punjab ਦੇ ਵਿੱਚ ਖੇਤਾਂ 'ਚ ਮੌਜੂਦ ਆ ਜਾਂ ਕਿ ਸਾਡੇ ਜਿਹੜੇ ਇਲਾਕੇ ਹੈਗੇ ਆ ਫਾਜ਼ਿਲਕਾ, ਮੁਕਤਸਰ, ਮਾਨਸਾ, ਇਹ ਜਿਹੜੇ ਜੰਡ ਹੋ ਗਏ ਹੈਗੇ ਉਹਨਾਂ ਨੂੰ ਆਪਾਂ ਬਚਾਈਏ। ਜਿਹੜੀ ਸਾਡੀ ਸੰਸਥਾ ਹੈਗੀ ਲੰਬੇ ਸਮੇਂ ਤੋਂ ਇਹ ਜੰਡਾਂ ਨੂੰ ਤਿਆਰ ਕਰਦੀ ਆਉਂਦੀ ਹੈ। ਬਾਕੀ ਹੋਰ ਬਹੁਤ ਸਾਰੇ ਰੁੱਖ ਹੈ, ਜਿਵੇਂ ਇਸ ਗੁਰੂ ਘਰ ਵਿੱਚ ਅਸੀਂ ਵਣ ਦਾ ਰੁੱਖ ਵੀ ਦੇਖਿਆ ਪਿਛਲੇ ਜਦੋਂ ਅਸੀਂ ਐਂਟਰ ਕਰਦੇ ਹਾਂ ਅੰਦਰ ਦਰਸ਼ਨ ਕਰਨ ਵਾਸਤੇ, ਅਤੇ ਵਣ ਹੋਇਆ, ਜੰਡ ਹੋ ਗਿਆ, ਫਲਾਈਆਂ ਹੋ ਗਈਆਂ, ਕਿੱਕਰਾਂ, ਰੇਰੂ, ਇਹ ਸਾਰੇ ਜਿਹੜੇ ਰੁੱਖ ਹੈਗੇ ਸਾਡੇ Punjab ਦੇ ਪੁਰਾਤਨ ਰੁੱਖ ਆ। ਅਸੀਂ ਹਮੇਸ਼ਾ ਲਗਾਤਾਰ ਬੇਨਤੀਆਂ ਕਰਦੇ ਰਹਿੰਦੇ ਜਿੱਥੇ ਵੀ ਰੁੱਖ ਤੁਹਾਨੂੰ ਕਿਸੇ ਪਿੰਡਾਂ 'ਚ ਦਿਖਣ, ਇਹਨਾਂ ਨੂੰ ਸਾਂਭੀਏ ਆਪਾਂ। ਇਹ ਬਜ਼ੁਰਗ ਸਾਡੇ ਰੁੱਖ ਹੈਗੇ ਆ, ਸਾਡੀ ਪੁਰਾਤਨ ਯਾਦ ਦਿਵਾਉਂਦੇ ਹੈਗੇ। ਇਹ ਗੁਰੂ ਘਰ ਵੀ ਸਾਨੂੰ ਇਹ ਦੋ ਰੁੱਖ ਜਿਹੜੇ ਮੌਜੂਦ ਆ ਜੰਡ ਸਾਹਿਬ 'ਤੇ, ਜਿਹੜੇ ਸਾਡੇ ਇੱਥੇ ਵਣ ਦਾ ਰੁੱਖ ਹੈ, ਸਾਨੂੰ ਸਾਨੂੰ ਯਾਦ ਦਿਵਾਉਂਦਾ ਸਾਡੇ ਪੁਰਾ Punjab ਦੇ ਪੁਰਾਤਨ ਰੁੱਖ ਆ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਇਹਨਾਂ ਰੁੱਖਾਂ ਨੂੰ ਸਮਝੀਏ ਤੇ ਆਪਾਂ ਇਹਨਾਂ ਰੁੱਖਾਂ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।